ਤਵੀ ਜਿਹੜੀ ਮੁੱਕਣੀ ਨਾ, ਇੰਨੀ ਲੰਮੀ ਹੈ ਸਾਡੀ ਕਤਾਰ ਲੋਕੋ, ਇੰਨੀ ਲੰਮੀ ਹੈ ਸਾਡੀ ਕਤਾਰ ਲੋਕੋ। ਵੀ ਅੱਜ ਆਪਣੇ ਪ੍ਰਸ਼ਾਸਨ ਨੂੰ, ਭਾਜਪਾ ਆਰਐਸਐਸ ਨੂੰ ਤੇ ਉਹਨਾਂ ਦੀਆਂ ਪੂਛਾਂ ਨੂੰ ਇਹ ਬਹੁਤ ਵੱਡਾ ਭਰਮ ਹੈ ਵੀ ਅੱਜ ਪੰਜਾਬ ਦੇ ਲੋਕ ਸੁੱਤੇ ਹੋਏ ਨੇ, ਪੰਜਾਬ ਦੇ ਵਿਦਿਆਰਥੀ ਸੁੱਤੇ ਹੋਏ ਨੇ, ਪੰਜਾਬ ਦੀ ਜਥੇਬੰਦੀਆਂ ਸੁੱਤੀਆਂ ਹੋਈਆਂ ਨੇ। ਅੱਜ ਅਸੀਂ ਸਭ ਤੋਂ ਪਹਿਲਾਂ ਇਹਨਾਂ ਦੇ ਮਨਾਂ 'ਚੋਂ ਇਹ ਭਰਮ ਕੱਢ ਦੇਣਾ ਚਾਹੁੰਦੇ ਹਾਂ ਵੀ ਤੁਸੀਂ ਸਾਡੇ ਹੱਕਾਂ ਦੇ ਉੱਤੇ ਕਦੋਂ ਤੱਕ ਡਾਕੇ ਮਾਰਦੇ ਰਹੋਗੇ? ਅਸੀਂ ਹਰ ਵਾਰ ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਕਰਾਂਗੇ, ਹਰ ਵਾਰੀ ਸੜਕਾਂ ਦੇ ਉੱਤੇ ਨਿੱਤਰ ਕੇ ਆਪਣੇ ਹੱਕ ਵਾਪਸ ਲਵਾਂਗੇ। ਕੇਂਦਰ ਨੇ, ਦਿੱਲੀ ਨੇ ਹਮੇਸ਼ਾ ਸਾਡੇ ਸੂਬੇ ਦੇ ਨਾਲ ਜੋ ਧੱਕਾ ਕੀਤਾ ਹੈ, ਭਾਵੇਂ ਉਹ ਪੰਜਾਬੀ ਭਾਸ਼ਾ ਨਾਲ ਹੁੰਦਾ ਧੱਕਾ ਹੋਵੇ, ਭਾਵੇਂ ਉਹ ਸਾਡੇ ਪਾਣੀਆਂ ਦਾ ਮਸਲਾ ਹੋਵੇ, ਭਾਵੇਂ ਪੰਜਾਬੀ ਬੋਲਦੇ ਖਿੱਤੇ ਪੰਜਾਬ ਤੋਂ ਖੋਹਣ ਦਾ ਮਸਲਾ ਹੋਵੇ, ਹਮੇਸ਼ਾ ਆਪਾਂ ਦੇਖਦੇ ਆ ਰਹੇ ਹਾਂ ਵੀ ਸੂਬਿਆਂ ਦੇ ਹੱਕਾਂ ਦੇ ਉੱਤੇ ਕਿਸ ਤਰ੍ਹਾਂ ਡਾਕਾ ਮਾਰ ਰਹੇ ਨੇ ਤੇ ਅੱਜ ਵੀ ਇਹਦੇ ਖਿਲਾਫ ਆਵਾਜ਼ ਬੁਲੰਦ ਕਰਨ ਦੀ ਲੋੜ ਹੈ। ਤੁਸੀਂ ਦੇਖੋ, ਪੰਜਾਬ ਯੂਨੀਵਰਸਿਟੀ ਦੇ ਇਤਿਹਾਸ ਵੱਲ ਝਾਤ ਮਾਰੀਏ, ਇਹ ਯੂਨੀਵਰਸਿਟੀ ਕਿਹਨੇ ਉਸਾਰੀ ਹੈ? ਇਹ ਯੂਨੀਵਰਸਿਟੀ 1882 ਦੇ ਵਿੱਚ ਕੀ ਅੰਗਰੇਜ਼ਾਂ ਨੇ ਉਸਾਰੀ ਸੀਗੀ? ਉਹ ਅੰਗਰੇਜ਼ ਜਿਨ੍ਹਾਂ ਦੇ ਬੂਟ ਆ ਝੱਟਦੇ ਰਹੇ ਨੇ, ਆ ਸੰਘੀ, ਜਿਨ੍ਹਾਂ ਦੀ ਪੂਛ ਬਣ ਕੇ ਸਾਵਰਕਰ ਉਹਨੂੰ ਮਾਫੀ ਦੀਆਂ ਚਿੱਠੀਆਂ ਲਿਖਦਾ ਰਿਹਾ, ਕੀ ਉਹਨਾਂ ਨੇ ਉਸਾਰੀ ਸੀ ਯੂਨੀਵਰਸਿਟੀ? ਇਹ ਯੂਨੀਵਰਸਿਟੀ ਲਾਹੌਰ ਦੇ ਵਿੱਚ ਪੰਜਾਬ ਦੇ ਉਹਨਾਂ ਲੋਕਾਂ ਨੇ ਉਸਾਰੀ ਸੀਗੀ ਜਿਨ੍ਹਾਂ ਨੂੰ ਪਤਾ ਸੀਗਾ, ਜਿਨ੍ਹਾਂ ਨੂੰ ਪੰਜਾਬ ਦੇ ਵਿਕਾਸ ਨਾਲ ਕੋਈ ਸਰੋਕਾਰ ਸੀ। ਉਹਨਾਂ ਨੇ ਆਪਣੇ ਹੱਡ ਭੰਨ ਦੀ ਮਿਹਨਤ ਦੇ ਪੈਸੇ ਦਿੱਤੇ, ਉਹਨਾਂ ਨੇ ਆਪਣੀ ਜ਼ਮੀਨ ਦਿੱਤੀ ਤੇ ਯੂਨੀਵਰਸਿਟੀ ਉਸਾਰੀ। ਇਹਦੇ ਉੱਤੇ ਪੰਜਾਬ ਦਾ ਹੱਕ ਨਹੀਂ ਤਾਂ ਅੱਜ ਕਿਹਦਾ ਹੱਕ ਹੈ? ਉਹਦੇ ਤੋਂ ਬਾਅਦ, ਵੰਡ ਤੋਂ ਬਾਅਦ ਇਹ ਪੰਜਾਬ ਦੀ ਧਰਤੀ ਦੇ ਉੱਤੇ, ਕਾਂਜੀ ਮਾਜਰਾ ਪਿੰਡ ਦੀ ਧਰਤੀ ਦੇ ਉੱਤੇ ਇਹ ਯੂਨੀਵਰਸਿਟੀ ਉਸਾਰੀ ਹੋਈ ਹੈ। ਕੀ ਸਾਡਾ ਹੱਕ ਇਹ ਤੇ ਨਹੀਂ ਬਣਦਾ? ਇਸ ਯੂਨੀਵਰਸਿਟੀ ਦੇ ਵਿੱਚ ਕਦੇ ਵੀਸੀ ਬਾਹਰੋਂ ਲੈ ਕੇ ਆਉਂਦੇ ਨੇ, ਕਦੇ ਉਹ ਪ੍ਰੋਗਰਾਮ ਕਰਾਉਂਦੇ ਨੇ, ਕਦੇ ਕਰਮਕਾਂਡ ਦਾ ਕੇਸ ਦਾ ਕੋਰਸ ਲੈ ਆਉਂਦੇ ਨੇ। ਲਗਾਤਾਰ ਯੂਨੀਵਰਸਿਟੀ ਦਾ ਕੇਂਦਰੀਕਰਨ, ਨਿੱਜੀਕਰਨ ਤੇ ਜਿਹੜੇ ਭਗਵਾਕਰਨ ਹੈ, ਉਹਦੀ ਕੋਸ਼ਿਸ਼ਾਂ ਇਹਨਾਂ ਨੇ ਬੁਲੰਦ ਕੀਤੀਆਂ ਹੋਈਆਂ ਨੇ। ਪਰ ਅਸੀਂ ਵੀ ਦੱਸ ਦੇਣਾ ਚਾਹੁੰਦੇ ਹਾਂ ਵੀ ਅਸੀਂ ਕਿਹਦੇ ਵਾਰਸ ਹਾਂ। ਅਸੀਂ ਸਵਰਕਰ, ਗੋਲਵਲਕਰ ਦੇ ਵਾਰਸ ਨਹੀਂ ਹੈਗੇ, ਅਸੀਂ ਭਗਤ ਸਿੰਘ ਦੇ ਵਾਰਸ ਹਾਂ। ਅਸੀਂ ਕਰਤਾਰ ਸਰਾਭੇ ਦੇ, ਗਦਰੀ ਬਾਬੇ ਦੇ ਵਾਰਸ ਹਾਂ, ਅਸੀਂ ਗਦਰੀ ਗੁਲਾਬ ਕੌਰ ਦੇ ਵਾਰਸ ਹਾਂ, ਜਿਨ੍ਹਾਂ ਲੋਕਾਂ ਨੇ ਆਪਣੀਆਂ ਜਾਨਾਂ ਵਾਰ ਦਿੱਤੀਆਂ ਪਰ ਕਦੇ ਵੀ ਹੱਕ ਸੱਚ ਦੀ ਆਵਾਜ਼ ਬੁਲੰਦ ਕਰਨ ਤੋਂ ਡਰੇ ਨਹੀਂ, ਹਮੇਸ਼ਾ ਆਪਣੇ ਹੱਕਾਂ ਲਈ ਡਟੇ ਰਹੇ। ਅਸੀਂ ਉਹਨਾਂ ਦੇ ਵਾਰਸ ਹਾਂ ਤੇ ਅੱਗੇ ਵੀ ਇਹਨਾਂ ਦੀ ਅੱਖ 'ਚ ਅੱਖ ਪਾ ਕੇ ਕਹਿੰਦੇ ਆ ਵੀ ਅਸੀਂ ਉਦੋਂ ਤੱਕ ਡਟੇ ਹਾਂ ਜਦੋਂ ਤੱਕ 91 ਮੈਂਬਰੀ senate ਬਹਾਲ ਨਹੀਂ ਹੁੰਦੀ, ਗ੍ਰੈਜੂਏਟ ਕਨਸਟੀਟੂਐਂਸੀ ਬਹਾਲ ਨਹੀਂ ਹੁੰਦੀ, ਜਦੋਂ ਤੱਕ ਸਾਨੂੰ ਸਾਡੇ ਹੱਕ ਨਹੀਂ ਮਿਲਦੇ। ਵਿਦਿਆਰਥੀ ਏਕਤਾ ਜ਼ਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਮਿੱਠੀ ਧੁੰਨ ਰਬਾਬ ਦੀ!
ਪੰਜਾਬ ਯੂਨੀਵਰਸਿਟੀ ਪੰਜਾਬ ਦੀ!
ਮਿੱਠੀ ਧੁੰਨ ਰਬਾਬ ਦੀ!
ਪੰਜਾਬ ਯੂਨੀਵਰਸਿਟੀ ਪੰਜਾਬ ਦੀ!
ਸਰਕਾਰੇ ਤੇਰੇ ਕੰਮ ਨਿਕੰਮੇ।
ਫੇਰ ਕਹੇਂਗੀ ਬਾਗੀ ਜੰਮੇ।
ਸਰਕਾਰੇ ਤੇਰੇ ਕੰਮ ਨਿਕੰਮੇ।
ਫੇਰ ਕਹੇਂਗੀ ਬਾਗੀ ਜੰਮੇ।
ਤਵੀ ਜਿਹੜੀ ਮੁੱਕਣੀ ਨਾ, ਇੰਨੀ ਲੰਮੀ ਹੈ ਸਾਡੀ ਕਤਾਰ ਲੋਕੋ, ਇੰਨੀ ਲੰਮੀ ਹੈ ਸਾਡੀ ਕਤਾਰ ਲੋਕੋ। ਵੀ ਅੱਜ ਆਪਣੇ ਪ੍ਰਸ਼ਾਸਨ ਨੂੰ, ਭਾਜਪਾ ਆਰਐਸਐਸ ਨੂੰ ਤੇ ਉਹਨਾਂ ਦੀਆਂ ਪੂਛਾਂ ਨੂੰ ਇਹ ਬਹੁਤ ਵੱਡਾ ਭਰਮ ਹੈ ਵੀ ਅੱਜ ਪੰਜਾਬ ਦੇ ਲੋਕ ਸੁੱਤੇ ਹੋਏ ਨੇ, ਪੰਜਾਬ ਦੇ ਵਿਦਿਆਰਥੀ ਸੁੱਤੇ ਹੋਏ ਨੇ, ਪੰਜਾਬ ਦੀ ਜਥੇਬੰਦੀਆਂ ਸੁੱਤੀਆਂ ਹੋਈਆਂ ਨੇ। ਅੱਜ ਅਸੀਂ ਸਭ ਤੋਂ ਪਹਿਲਾਂ ਇਹਨਾਂ ਦੇ ਮਨਾਂ 'ਚੋਂ ਇਹ ਭਰਮ ਕੱਢ ਦੇਣਾ ਚਾਹੁੰਦੇ ਹਾਂ ਵੀ ਤੁਸੀਂ ਸਾਡੇ ਹੱਕਾਂ ਦੇ ਉੱਤੇ ਕਦੋਂ ਤੱਕ ਕੇ ਮਾਰਦੇ ਰਹੋਗੇ। ਅਸੀਂ ਹਰ ਵਾਰ ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਕਰਾਂਗੇ, ਹਰ ਵਾਰੀ ਸੜਕਾਂ ਦੇ ਉੱਤੇ ਨਿੱਤਰ ਕੇ ਆਪਣੇ ਹੱਕ ਵਾਪਸ ਲਵਾਂਗੇ। ਕੇਂਦਰ ਨੇ, ਦਿੱਲੀ ਨੇ ਹਮੇਸ਼ਾ ਸਾਡੇ ਸੂਬੇ ਦੇ ਨਾਲ ਜੋ ਧੱਕਾ ਕੀਤਾ ਹੈ, ਭਾਵੇਂ ਉਹ ਪੰਜਾਬੀ ਭਾਸ਼ਾ ਨਾਲ ਹੁੰਦਾ ਧੱਕਾ ਹੋਵੇ, ਭਾਵੇਂ ਉਹ ਸਾਡੇ ਪਾਣੀਆਂ ਦਾ ਮਸਲਾ ਹੋਵੇ, ਭਾਵੇਂ ਪੰਜਾਬੀ ਬੋਲਦੇ ਖਿੱਤੇ ਪੰਜਾਬ ਤੋਂ ਖੋਹਣ ਦਾ ਮਸਲਾ ਹੋਵੇ, ਹਮੇਸ਼ਾ ਆਪਾਂ ਦੇਖਦੇ ਆ ਰਹੇ ਹਾਂ ਵੀ ਸੂਬਿਆਂ ਦੇ ਹੱਕਾਂ ਦੇ ਉੱਤੇ ਕਿਸ ਤਰ੍ਹਾਂ ਡਾਕਾ ਮਾਰ ਰਹੇ ਨੇ ਤੇ ਅੱਜ ਵੀ ਇਹਦੇ ਖਿਲਾਫ ਆਵਾਜ਼ ਬੁਲੰਦ ਕਰਨ ਦੀ ਲੋੜ ਹੈ। ਤੁਸੀਂ ਦੇਖੋ, ਪੰਜਾਬ ਯੂਨੀਵਰਸਿਟੀ ਦੇ ਇਤਿਹਾਸ ਵੱਲ ਝਾਤ ਮਾਰੀਏ, ਇਹ ਯੂਨੀਵਰਸਿਟੀ ਕਿਹਨੇ ਉਸਾਰੀ ਹੈ? ਇਹ ਯੂਨੀਵਰਸਿਟੀ 1882 ਦੇ ਵਿੱਚ ਕੀ ਅੰਗਰੇਜ਼ਾਂ ਨੇ ਉਸਾਰੀ ਸੀਗੀ? ਉਹ ਅੰਗਰੇਜ਼ ਜਿਨ੍ਹਾਂ ਦੇ ਬੂਟ ਆ ਝੱਟਦੇ ਰਹੇ ਨੇ ਆ ਸੰਘੀ, ਜਿਨ੍ਹਾਂ ਦੀ ਪੂਛ ਬਣ ਕੇ ਸਵਰਕਰ ਉਹਨੂੰ ਮਾਫੀ ਦੀਆਂ ਚਿੱਠੀਆਂ ਲਿਖਦਾ ਰਿਹਾ, ਕੀ ਉਹਨਾਂ ਨੇ ਉਸਾਰੀ ਸੀ ਯੂਨੀਵਰਸਿਟੀ? ਇਹ ਯੂਨੀਵਰਸਿਟੀ ਲਾਹੌਰ ਦੇ ਵਿੱਚ ਪੰਜਾਬ ਦੇ ਉਹਨਾਂ ਲੋਕਾਂ ਨੇ ਉਸਾਰੀ ਸੀਗੀ ਜਿਨ੍ਹਾਂ ਨੂੰ ਪਤਾ ਸੀਗਾ, ਜਿਨ੍ਹਾਂ ਨੂੰ ਪੰਜਾਬ ਦੇ ਵਿਕਾਸ ਨਾਲ ਕੋਈ ਸਰੋਕਾਰ ਸੀ। ਉਹਨਾਂ ਨੇ ਆਪਣੇ ਹੱਡ ਭੰਨ ਦੀ ਮਿਹਨਤ ਦੇ ਪੈਸੇ ਦਿੱਤੇ, ਉਹਨਾਂ ਨੇ ਆਪਣੀ ਜ਼ਮੀਨ ਦਿੱਤੀ ਤੇ ਯੂਨੀਵਰਸਿਟੀ ਉਸਾਰੀ। ਇਹਦੇ ਉੱਤੇ ਪੰਜਾਬ ਦਾ ਹੱਕ ਨਹੀਂ ਤਾਂ ਅੱਜ ਕਿਹਦਾ ਹੱਕ ਹੈ? ਉਹਦੇ ਤੋਂ ਬਾਅਦ, ਵੰਡ ਤੋਂ ਬਾਅਦ ਇਹ ਪੰਜਾਬ ਦੀ ਧਰਤੀ ਦੇ ਉੱਤੇ, ਕਾਂਜੀ ਮਾਜਰਾ ਪਿੰਡ ਦੀ ਧਰਤੀ ਦੇ ਉੱਤੇ ਇਹ ਯੂਨੀਵਰਸਿਟੀ ਉਸਾਰੀ ਹੋਈ ਹੈ। ਕੀ ਸਾਡਾ ਹੱਕ ਇਹ ਤੇ ਨਹੀਂ ਬਣਦਾ? ਇਸ ਯੂਨੀਵਰਸਿਟੀ ਦੇ ਵਿੱਚ ਕਦੇ ਵੀਸੀ ਬਾਹਰੋਂ ਲੈ ਕੇ ਆਉਂਦੇ ਨੇ, ਕਦੇ ਇਹੋ ਜਿਹੇ ਪ੍ਰੋਗਰਾਮ ਕਰਾਉਂਦੇ ਨੇ, ਕਦੇ ਕਰਮਕਾਰ ਦਾ ਕੇਸ ਦਾ ਕੋਰਸ ਲੈ ਆਉਂਦੇ ਨੇ। ਲਗਾਤਾਰ ਯੂਨੀਵਰਸਿਟੀ ਦਾ ਕੇਂਦਰੀਕਰਨ, ਨਿੱਜੀਕਰਨ ਤੇ ਜਿਹੜੇ ਭਗਵਾਕਰਨ ਹੈ, ਉਹਦੀ ਕੋਸ਼ਿਸ਼ਾਂ ਇਹਨਾਂ ਨੇ ਬੁਲੰਦ ਕੀਤੀਆਂ ਹੋਈਆਂ ਨੇ। ਪਰ ਅਸੀਂ ਵੀ ਦੱਸ ਦੇਣਾ ਚਾਹੁੰਦੇ ਹਾਂ ਵੀ ਅਸੀਂ ਕਿਹਦਾ ਵਾਰਸ ਹਾਂ। ਅਸੀਂ ਸਵਰਕਰ, ਗੋਲਵਲਕਰ ਦੇ ਵਾਰਸ ਨਹੀਂ ਹੈਗੇ, ਅਸੀਂ ਭਗਤ ਸਿੰਘ ਦੇ ਵਾਰਸ ਹਾਂ। ਅਸੀਂ ਕਰਤਾਰ ਸਰਾਭੇ ਦੇ ਗਦਰੀ ਬਾਬੇ ਦੇ ਵਾਰਸ ਹਾਂ, ਅਸੀਂ ਗਦਰੀ ਗੁਲਾਬ ਕੌਰ ਦੇ ਵਾਰਸ ਹਾਂ, ਜਿਨ੍ਹਾਂ ਲੋਕਾਂ ਨੇ ਆਪਣੀਆਂ ਜਾਨਾਂ ਵਾਰ ਦਿੱਤੀਆਂ ਪਰ ਕਦੇ ਵੀ ਹੱਕ ਸੱਚ ਦੀ ਆਵਾਜ਼ ਬੁਲੰਦ ਕਰਨ ਤੋਂ ਡਰੇ ਨਹੀਂ, ਹਮੇਸ਼ਾ ਆਪਣੇ ਹੱਕਾਂ ਲਈ ਡਟੇ ਰਹੇ। ਅਸੀਂ ਉਹਨਾਂ ਦੇ ਵਾਰਸ ਹਾਂ ਤੇ ਅੱਗੇ ਵੀ ਇਹਨਾਂ ਦੀ ਅੱਖ 'ਚ ਅੱਖ ਪਾ ਕੇ ਕਹਿੰਦੇ ਆ ਵੀ ਅਸੀਂ ਉਦੋਂ ਤੱਕ ਡਟੇ ਹਾਂ ਜਦੋਂ ਤੱਕ 91 ਮੈਂਬਰੀ senate ਬਹਾਲ ਨਹੀਂ ਹੁੰਦੀ, ਗ੍ਰੈਜੂਏਟ ਕਨਸਟੀਟੂਐਂਸੀ ਬਹਾਲ ਨਹੀਂ ਹੁੰਦੀ, ਜਦੋਂ ਤੱਕ ਸਾਨੂੰ ਸਾਡੇ ਹੱਕ ਨਹੀਂ ਮਿਲਦੇ। ਵਿਦਿਆਰਥੀ ਏਕਤਾ ਜ਼ਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਮਿੱਠੀ ਧੁੰਨ ਰਬਾਬ ਦੀ!
ਪੰਜਾਬ ਯੂਨੀਵਰਸਿਟੀ ਪੰਜਾਬ ਦੀ!
ਮਿੱਠੀ ਧੁੰਨ ਰਬਾਬ ਦੀ!
ਪੰਜਾਬ ਯੂਨੀਵਰਸਿਟੀ ਪੰਜਾਬ ਦੀ!
ਸਰਕਾਰੇ ਤੇਰੇ ਕੰਮ ਨਿਕੰਮੇ।
ਫੇਰ ਕਹੇਂਗੀ ਬਾਗੀ ਜੰਮੇ।
ਸਰਕਾਰੇ ਤੇਰੇ ਕੰਮ ਨਿਕੰਮੇ।
ਫੇਰ ਕਹੇਂਗੀ ਬਾਗੀ ਜੰਮੇ।